ਪਹਿਲੇ ਸਾਲ ਵਿੱਚ ਆਣ ਕੇ ਮੈਦਾਨ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਪਹੁੰਚਿਆ ਹੈ ਪਿੰਡ LOPON ਵਿਖੇ। ਇਸ ਨਗਰ ਵਿਖੇ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਿੰਡ ਮੱਦੋਕੇ ਤੋਂ ਇਸ ਨਗਰ ਵਿਖੇ ਪਹੁੰਚੇ ਸਨ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੱਦੋਕੇ ਵਿਖੇ ਬਿਰਾਜ ਰਹੇ ਸਨ ਤਾਂ ਉਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਸਾਨੂੰ ਇਸ ਇਲਾਕੇ ਵੱਲੋਂ ਅਰਦਾਸਾਂ ਬੇਨਤੀਆਂ ਆ ਰਹੀਆਂ ਹਨ, ਅਸੀਂ ਉੱਥੇ ਜਾਣਾ ਹੈ। ਤਾਂ ਮੱਦੋਕੇ ਵਿਖੇ ਜੋ ਸਿੱਖ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਸ ਬੈਠੀਆਂ ਸਨ, ਉਹਨਾਂ ਨੇ ਬੇਨਤੀ ਕੀਤੀ ਕਿ ਗਰੀਬ ਨਵਾਜ ਉਸ ਨਗਰ ਦੇ ਵਿੱਚ ਇੱਕ ਪੀਰ ਰਹਿੰਦਾ ਹੈ ਜੋ ਕਿ ਸਖੀ ਸਰਵਰ ਨੂੰ ਮੰਨਣ ਵਾਲਾ ਹੈ ਤੇ ਹੋ ਸਕਦਾ ਉਹ ਆਪ ਜੀ ਦਾ ਸਤਿਕਾਰ ਨਾ ਕਰੇ ਤੇ ਇਸ ਕਰਕੇ ਆਪ ਜੀ ਉਸ ਇਲਾਕੇ ਵੱਲ ਨਾ ਜਾਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਨਹੀਂ, ਅਸੀਂ ਜਾਣਾ ਹੈ। ਸੱਚੇ ਪਾਤਸ਼ਾਹ ਆਪਣੇ ਸਿੰਘਾਂ ਸਮੇਤ ਇਸ ਇਲਾਕੇ ਵੱਲ ਨੂੰ ਰਵਾਨਾ ਹੋਏ ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਨਗਰ ਦੀ ਜੂਹ ਦੇ ਬਾਹਰ ਪਹੁੰਚੇ ਤਾਂ ਉਹ ਪੀਰ ਆਪਣੇ ਸਾਰੇ ਮੁਰੀਦਾਂ ਨੂੰ, ਆਪਣੇ ਸਾਰੇ ਚੇਲਿਆਂ ਨੂੰ, ਨਗਰ ਨਿਵਾਸੀਆਂ ਨੂੰ ਨਾਲ ਲੈ ਕੇ ਸਤਿਗੁਰਾਂ ਦੇ ਸਤਿਕਾਰ ਵਜੋਂ ਜੀ ਆਇਆਂ ਆਖਣ ਦੇ ਲਈ ਖੜਾ ਸੀ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਵਿਖੇ ਪਹੁੰਚੇ ਤਾਂ ਉਸਨੇ ਬੜੇ ਅਦਬ ਸਤਿਕਾਰ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜੀਓ ਆਇਆਂ ਆਖਿਆ। ਸਤਿਗੁਰਾਂ ਦਾ ਬਹੁਤ ਸਤਿਕਾਰ ਕੀਤਾ ਤੇ ਗੁਰੂ ਸਾਹਿਬ ਜੀ ਨੇ ਸੁਭਾਇਕੀ ਹੀ ਮੁਖਾਰਬਿੰਦ ਵਿੱਚੋਂ ਬਚਨ ਕੀਤਾ ਕਿ ਇਹ ਇੱਕ ਪੀਰ ਨਹੀਂ, ਇਹ ਤਾਂ ਸਾਰਾ ਪਿੰਡ ਪੀਰਾਂ ਦਾ ਹੀ ਹੈ। ਤੇ ਕਈ ਲੋਕ ਅੱਜ ਇਸ ਨੂੰ ਪੰਜ ਪੀਰੀ LOPON ਵੀ ਕਹਿ ਦਿੰਦੇ ਹਨ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਪਹੁੰਚੇ ਤਾਂ ਇਸ ਨਗਰ ਦਾ ਚੌਧਰੀ ਸੀ ਜੋ ਭੋਪੋਂ ਆਪਣੇ ਭਰਾ LOPON ਦੇ ਨਾਲ ਇਸ ਸਥਾਨ ਤੇ ਪਹੁੰਚਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਆਓ ਸਾਡੇ ਨਾਲ ਇੱਥੇ ਪਲੰਘ ਤੇ ਬੈਠੋ। LOPON ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠ ਗਿਆ। ਸਤਿਗੁਰੂ ਜੀ ਕਹਿਣ ਲੱਗੇ ਕਿ ਤੂੰ ਉੱਪਰ ਸਾਡੇ ਨਾਲ ਬਰਾਬਰ ਬੈਠ, ਤਾਂ ਕਹਿੰਦਾ ਨਹੀਂ ਜੀ, ਮੇਰਾ ਸਥਾਨ ਆਪ ਜੀ ਦੇ ਚਰਨਾਂ ਵਿੱਚ ਹੀ ਹੈ। ਤੇ ਅੱਜ ਇਹ ਨਗਰ ਉਸੇ LOPON ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਜਾਣਕਾਰੀ ਹੈ ਇਹ ਸੀਨਾ ਬਸੀਨਾ ਚੱਲੀ ਆਈ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ ਹਾਂ। ਦਾਸ ਨੂੰ ਇਹ ਜਾਣਕਾਰੀ ਕਿੱਥੋਂ ਪ੍ਰਾਪਤ ਹੋਈ? ਜਦੋਂ ਦਾਸ ਖੰਡੂਰ ਪਿੰਡ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਦੇ ਉੱਤੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਗਿਆ ਸੀ ਤਾਂ ਉਸ ਨਗਰ ਦੇ ਨਿਵਾਸੀ ਸਰਦਾਰ ਮਿਸਰਾ ਸਿੰਘ ਅਤੇ ਦੇਵ ਸਿੰਘ ਨੇ ਦਾਸ ਨੂੰ ਇਹ ਜਾਣਕਾਰੀ ਦਿੱਤੀ ਸੀ। ਸੋ ਇਹ ਇਸ ਸਥਾਨ ਦਾ ਇਤਿਹਾਸ ਹੈ ਤੇ ਹੁਣ ਦਾਸ ਆਪ ਜੀ ਨੂੰ ਜੋ ਇੱਥੇ ਇਤਿਹਾਸ ਲਿਖਿਆ ਹੋਇਆ ਹੈ ਉਹ ਪੜ੍ਹ ਕੇ ਸੁਣਾਵੇਗਾ ਅਤੇ ਇਸ ਤੋਂ ਬਿਨਾਂ ਜੋ ਵੀ ਆਪਾਂ ਨੂੰ ਗੁਰਸਿੱਖ ਸੱਜਣ ਇੱਥੇ ਮਿਲਣਗੇ ਆਪਾਂ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਕਰਾਂਗੇ ਤੇ ਉਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਹੁਣ ਦਾਸ ਆਪ ਜੀ ਨੂੰ ਗੁਰਦੁਆਰਾ ਸਾਹਿਬ ਜੀ ਦੇ ਅੰਦਰੋਂ ਦਰਸ਼ਨ ਕਰਵਾਵੇਗਾ। ਆਓ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰੀਏ।
ਹੁਣ ਜੋ ਇੱਥੇ ਇਤਿਹਾਸ ਲਿਖਿਆ ਹੈ, ਦਾਸ ਆਪ ਜੀ ਨੂੰ ਉਹ ਪੜ੍ਹ ਕੇ ਸੁਣਾਵੇਗਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਡਰੋਲੀ ਤੋਂ ਚੱਲ ਕੇ ਪਿੰਡ ਮੱਦੋਕੇ ਆਏ। ਮੱਦੋਕੇ ਤੋਂ ਸਤਾਰਾਂ ਸਾਵਣ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਪਿੰਡ ਲੋਪੋਂ ਵਿਖੇ ਆਪਣੇ ਪਵਿੱਤਰ ਚਰਨ ਪਾਏ। ਇਸ ਸਥਾਨ ਤੇ ਆਲੀਸ਼ਾਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਬਚਨ ਕੀਤਾ ਕਿ ਆਪ ਸਭ ਰਾਜੀ ਖੁਸ਼ੀ ਹੋ। ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਗੁਰੂ ਜੀ, ਇੱਥੇ ਹੈਜੇ ਦੀ ਬਿਮਾਰੀ ਹੈ। ਗੁਰੂ ਜੀ ਨੇ ਆਪਣੀ ਇਲਾਹੀ ਰਸਨਾ ਦੁਆਰਾ ਬਚਨ ਕੀਤਾ ਕਿ ਆਪ ਇਸ ਸਥਾਨ ਦੀ ਸੇਵਾ ਕਰੋ, ਹੈਜੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਵਾਪਰੇਗੀ। ਇਸ ਸਥਾਨ ਤੇ ਪਵਿੱਤਰ ਸਰੋਵਰ ਹੈ। ਗੁਰੂ ਜੀ ਨੇ ਬਚਨ ਕੀਤਾ, ਜੋ ਵੀ ਇਸ ਸਰੋਵਰ ਵਿੱਚ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇਗਾ, ਉਸ ਦੇ ਦੁੱਖ ਦੂਰ ਹੋਣਗੇ। ਜੋ ਵੀ ਮਨੋਕਾਮਨਾ ਲੈ ਕੇ ਆਉਂਦਾ ਹੈ, ਸੋ ਨਿਸ਼ਚੈ ਕਰ ਪੂਰੀ ਹੁੰਦੀ ਹੈ। ਇੱਥੇ ਇਹ ਇਤਿਹਾਸ ਲਿਖਿਆ ਹੋਇਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਇਸ ਗੁਰਦੁਆਰਾ ਸਾਹਿਬ ਵਿਖੇ ਜੋ ਕਥਾ ਕਰਦੇ ਹਨ ਅਤੇ ਕੀਰਤਨ ਕਰਦੇ ਹਨ, ਭਾਈ ਸਾਹਿਬ ਮੌਜੂਦ ਹਨ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
Sukhmandar Singh ਹੈ ਜੀ।
ਆਪ ਜੀ ਦਾ ਨਗਰ ਕਿਹੜਾ ਜੀ?
ਮਾਣੂਕੇ ਗੱਲ ਹੈ ਜੀ।
ਅੱਛਾ ਜੀ, ਤੇ ਇਸ ਸਥਾਨ ਤੇ ਆਪ ਜੀ ਨੂੰ ਸੇਵਾ ਕਰਦਿਆਂ ਕਿੰਨਾ ਸਮਾਂ ਹੋ ਗਿਆ?
ਤਕਰੀਬਨ ਅੱਠ ਮਹੀਨੇ ਹੋ ਗਏ ਜੀ, ਪੰਜ ਸੱਤ ਅੱਠ ਮਹੀਨੇ।
ਅੱਛਾ ਜੀ, ਅੱਛਾ, ਇੱਥੇ ਆ ਕੇ ਆਪ ਜੀ ਨੇ ਇਸ ਸਥਾਨ ਦੇ ਬਾਰੇ ਜੋ ਖੋਜ ਕੀਤੀ ਹੈ, ਜੋ ਜਾਣਕਾਰੀ ਪ੍ਰਾਪਤ ਕੀਤੀ ਹੈ, ਉਹ ਸੰਗਤਾਂ ਦੇ ਨਾਲ ਸਾਂਝੀ ਕਰੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਐਸੇ ਸਤਿਗੁਰੂ ਛੇਵੇਂ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਦੇ ਹੋਏ, ਸੰਗਤਾਂ ਨੂੰ ਤਾਰਦੇ ਹੋਏ ਮਹਾਰਾਜ ਨਗਰਾਂ ਵਿੱਚੋਂ ਹੁੰਦੇ ਹੋਏ ਡਰੋਲੀ ਪਿੰਡ ਤੋਂ ਸਤਿਗੁਰੂ ਮਹਾਰਾਜ ਪਿੰਡ ਮੱਧੋਕੇ ਵਿਖੇ ਪਹੁੰਚੇ। ਮੱਧੋਕਿਆਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਇਸ ਸਥਾਨ ਤੇ ਚੱਲ ਕੇ ਆਏ ਸਤਿਗੁਰੂ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਇਸ ਸਥਾਨ ਤੇ ਆਏ ਸਾਧ ਸੰਗਤ, ਤਾਂ ਗੁਰੂ ਦਰਬਾਰ ਬਣਿਆ ਹੋਇਆ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਆ ਕੇ ਸਜ ਗਏ। ਸੰਗਤਾਂ ਬੜੇ ਅਦਬ ਸਤਿਕਾਰ ਦੇ ਨਾਲ ਮਿਲ ਗਈਆਂ। ਮਹਾਰਾਜ ਜੀਆਂ ਨੇ ਮੁਬਾਰਕ ਚਰਨ ਪਾਏ, ਬਹੁਤ ਸ਼ਰਧਾ ਭਾਵਨਾ ਪ੍ਰੇਮ ਨਾਲ ਸੇਵਾ ਕੀਤੀ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸੰਗਤਾਂ ਦਾ ਹਾਲ ਚਾਲ ਪੁੱਛਿਆ, ਭਾਈ ਰਾਜੀ ਖੁਸ਼ੀ ਹੋ, ਸੁੱਖ ਸਾਂਦ ਸਾਰੇ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸੇਵਾ ਤੋਂ ਪ੍ਰਸੰਨ ਹੋ ਕੇ ਪਾਤਸ਼ਾਹ ਕਹਿਣ ਲੱਗੇ, ਹੋਰ ਭਾਈ ਕੋਈ ਗੱਲਬਾਤ? ਤਾਂ ਸੰਗਤਾਂ ਨੇ ਕਿਹਾ, ਮਹਾਰਾਜ ਸਾਡੇ ਪਾਤਸ਼ਾਹ ਇੱਥੇ ਹੈਜੇ ਦੀ ਬਿਮਾਰੀ ਫੈਲੀ ਹੋਈ ਹੈ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਪਣੀ ਅੰਮ੍ਰਿਤਮਈ ਰਸਨਾ ਤੋਂ ਬਚਨ ਕੀਤਾ, ਭਾਈ ਇਸ ਸਥਾਨ ਦੀ ਸੇਵਾ ਕਰਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੇ ਸਤਿਗੁਰੂ ਕਹਿੰਦੇ ਹੈਜੇ ਦੀ ਬਿਮਾਰੀ ਕਿ ਹੋਰ ਵੀ ਕਿਸੇ ਪ੍ਰਕਾਰ ਦੀ ਬਿਮਾਰੀ ਤੁਹਾਡੇ ਨੇੜੇ ਨਹੀਂ ਆਏਗੀ। ਸੱਚੇ ਪਾਤਸ਼ਾਹ ਜੀ ਨੇ ਆਪਣੀ ਮੁਖਾਰਬਿੰਦ ਤੋਂ ਹੀ ਅੰਮ੍ਰਿਤਮਈ ਬਚਨ ਕੀਤਾ ਤੇ ਸਾਧ ਸੰਗਤ ਸਤਿਗੁਰਾਂ ਦੇ ਚਰਨ ਪੈਣ ਤੋਂ ਉਪਰੰਤ ਫਿਰ ਇਸ ਸਥਾਨ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਯਾਦ ਵਿੱਚ ਗੁਰੂ ਘਰ ਬਣ ਗਏ, ਸਰੋਵਰ ਤਿਆਰ ਹੋਇਆ। ਤੇ ਸਾਧ ਸੰਗਤ ਇਸ ਸਥਾਨ ਤੇ ਫਿਰ ਸਾਧ ਸੰਗਤ ਜਿਹੜਾ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਮਹਾਰਾਜ ਜੀਆਂ ਦੇ ਪਾਵਨ ਸਥਾਨ ਦੇ ਦਰਸ਼ਨ ਕਰਨ ਆਉਂਦਾ ਹੈ, ਸਾਧ ਸੰਗਤ ਸਰੋਵਰ ਵਿੱਚ ਇਸ਼ਨਾਨ ਕਰਦਾ, ਸਤਿਗੁਰੂ ਮਹਾਰਾਜ ਜੀਆਂ ਦੀ ਮਿਹਰ ਦੇ ਨਾਲ ਸੱਚੇ ਪਾਤਸ਼ਾਹ ਜੀਆਂ ਦੇ ਬਚਨਾਂ ਅਨੁਸਾਰ ਸਾਧ ਸੰਗਤ ਜੀ ਉਹਦੀ ਹਰ ਪ੍ਰਕਾਰ ਦੀ ਬਿਮਾਰੀ ਸਤਿਗੁਰੂ ਜੀ ਠੀਕ ਕਰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਐਸੇ ਸਤਿਗੁਰੂ ਮਹਾਰਾਜ ਜਿਨ੍ਹਾਂ ਨੇ ਸਾਧ ਸੰਗਤ ਇਸ ਧਰਤੀ ਨੂੰ ਭਾਗ ਲਾਏ। ਜੰਡ ਸਾਹਿਬ ਵੀ ਸੀ ਇੱਥੇ ਸਾਧ ਸੰਗਤ, ਜੰਡ ਦਾ ਦਰਖਤ ਵੀ ਸੀ, ਉਹਦੇ ਨਾਲ ਮਹਾਰਾਜ ਜੀਆਂ ਨੇ ਆਪਣੇ ਘੋੜੇ ਨੂੰ ਬੰਨਿਆ। ਤਾਂ ਸਾਧ ਉਹ ਦਰਖਤ ਫਿਰ ਜਦੋਂ ਇੱਥੇ ਨਵਾਂ ਦਰਬਾਰ ਬਣਿਆ ਨਾ ਜੀ, ਉਦੋਂ ਫਿਰ ਉਹਦੀ ਸਿੰਘਾਂ ਨੇ ਪਟਾਈ ਕਰਤੀ, ਪੱਟ ਦਿੱਤਾ ਸੀ ਉਹ ਦਰਖਤ।
ਉਹ ਦਰਖਤ ਹੁਣ ਹੈਗਾ ਜੀ? ਹਾਂਜੀ। ਅੱਛਾ, ਤੇ ਉਹ ਪੱਟਿਆ ਹੋਇਆ ਦਰਖਤ ਕੋਈ ਸੰਭਾਲਿਆ ਹੈ ਜਾਂ ਇੱਥੇ ਨਹੀਂ?
ਨਹੀਂ, ਉਹ ਸੰਭਾਲਿਆ ਨਹੀਂ ਜੀ, ਉਹਦੀ ਸੰਭਾਲ ਨਹੀਂ ਕੀਤੀ।
ਠੀਕ ਹੈ।
ਹਾਂਜੀ ਹਾਂ। ਤੋ ਸਾਧ ਸੰਗਤ ਇਹ ਦੁਖਾਂਤ ਤਾਂ ਸਾਡਾ ਵੀ ਪੁਰਾਤਨ ਜਿਹੜੀਆਂ ਨਿਸ਼ਾਨੀਆਂ ਉਹ ਸਾਨੂੰ ਜਿਹੜੀਆਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਸੀ, ਇਹ ਸਾਡਾ ਕੌਮੀ ਦੁਖਾਂਤ ਹੈ, ਅਸੀਂ ਉਹ ਅਲੋਪ ਕਰ ਚੁੱਕੇ ਹਾਂ। ਇਸ ਲਈ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਇਹ ਪਾਵਨ ਸਥਾਨ, ਸਤਿਗੁਰ ਸੱਚੇ ਪਾਤਸ਼ਾਹ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ।
ਰਾਮ ਰਾਜੀ
ਸੱਚੇ ਪਾਤਸ਼ਾਹ ਜੀਆਂ ਤੋਂ ਬਲਿਹਾਰ ਜਾਈਏ। ਮਹਾਰਾਜ ਜੀਆਂ ਨੇ ਜੰਗਲ 'ਚ ਮੰਗਲ ਲਾ ਦਿੱਤੇ। ਸੰਗਤਾਂ ਬਹੁਤ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਨਤਮਸਤਕ ਹੁੰਦੀਆਂ, ਬੜੀ ਦੂਰੋਂ ਦੂਰੋਂ ਚੱਲ ਕੇ ਜਿਨ੍ਹਾਂ ਨੂੰ ਪਤਾ ਲੱਗਦਾ ਵੀ ਮਹਾਰਾਜ ਜੀਆਂ ਦੇ ਚਰਨ ਪਏ ਆ, ਇਸ ਸਥਾਨ ਦੀ ਆ ਕੇ ਦਰਸ਼ਨ ਕਰਦੀਆਂ।
ਜੀ।
ਹੁਣ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਸ਼ਾਨਦਾਰ ਆਲੀਸ਼ਾਨ ਇਮਾਰਤ ਤਿਆਰ ਹੋ ਗਈ ਹੈ। ਸਾਧ ਸੰਗਤ ਜੀ ਤਿਆਰ ਹੋਣ ਜਾ ਰਹੀ ਹੈ, ਲੈਂਟਰ ਪੈ ਗਿਆ ਤੇ ਸਾਧ ਸੰਗਤ ਸਰੋਵਰ ਬਣਨਾ ਸ਼ੁਰੂ ਹੋਇਆ ਹੋਇਆ। ਤੋ ਸਾਧ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਸਮਾਂ ਆਵੇਗਾ, ਬਹੁਤ ਸੋਹਣਾ ਇਹ ਸਾਧ ਸੰਗਤ ਆਲੀਸ਼ਾਨ ਇਮਾਰਤ ਸਤਿਗੁਰਾਂ ਦਾ ਦਰਬਾਰ ਤਿਆਰ ਹੋ ਰਿਹਾ ਹੈ। ਤੇ ਆਪ ਜੀ ਜਦੋਂ ਵੀ ਕਿਤੇ ਦਰਸ਼ਨ ਕਰਨ ਆਓ, ਬੜੀ ਖੁਸ਼ੀ ਹੋਏਗੀ। ਸਤਿਗੁਰਾਂ ਦੇ ਇਸ ਪਾਵਨ ਦਰਬਾਰ ਦੇ ਆਪ ਜੀ ਦਰਸ਼ਨ ਕਰਨ ਆਓ, ਚਰਨ ਪਾਓ। ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਸਥਾਨ ਤੇ ਸਾਧ ਸੰਗਤ ਜੀ ਬਖਸ਼ਿਸ਼ਾਂ ਕੀਤੀਆਂ, ਬਚਨ ਕੀਤੇ ਆ ਮਹਾਰਾਜ ਜੀਆਂ ਨੇ। ਤੋ ਸਾਧ ਸੰਗਤ ਆਪ ਦਰਸ਼ਨ ਕਰਨ ਆ ਸਕਦੇ ਹੋ। ਤੁਸ਼ ਬੁੱਧੀ ਅਨੁਸਾਰ ਜਿੰਨਾ ਕੁ ਮਹਾਰਾਜ ਜੀਆਂ ਨੇ ਸਾਨੂੰ ਗਿਆਨ ਬਖਸ਼ਿਆ, ਵਿਚਾਰਾਂ ਦੀ ਸਾਂਝ ਆਪ ਜੀ ਦੇ ਨਾਲ ਪਾਈ ਹੈ, ਭੁੱਲਾਂ ਖਿਮਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਭਾਈ ਸਾਹਿਬ ਜੀ ਦਾ ਦਾਸ ਬਹੁਤ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦੇ ਕੇ ਆਪ ਜੀ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ।
ਹੁਣ ਦਾਸ ਇੱਥੋਂ ਅੱਗੇ ਪਿੰਡ ਸਿੱਧਵਾਂ ਵਿਖੇ ਜਾਵੇਗਾ। ਸਿੱਧਵਾਂ ਵਿਖੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਸਿੱਧਵਾਂ ਤੋਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਧਾਰ ਨਗਰ ਨੂੰ ਪਹੁੰਚੇ ਸਨ।
ਸਿੱਧਵਾਂ ਤੋਂ ਹੀ ਦੱਸਿਆ ਜਾਂਦਾ ਹੈ ਕਿ ਨਾਲ ਹੀ ਉੱਥੇ ਇੱਕ ਪਿੰਡ ਵਿਰਕ ਹੈ, ਉੱਥੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਹੁੰਚੇ ਸਨ ਤੇ ਆਪਾਂ ਉੱਥੇ ਵੀ ਜਾ ਕੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਕਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ, ਕਿਵੇਂ ਪਹੁੰਚੇ ਸਨ। ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਸਿੱਧਵਾਂ ਤੋਂ ਹੀ ਪਹੁੰਚੇ ਸਨ, ਫਿਰ ਆਪਾਂ ਸਿੱਧਵਾਂ ਤੋਂ ਵਿਰਕ ਜਾਵਾਂਗੇ, ਵਿਰਕ ਤੋਂ ਫਿਰ ਵਾਪਸ ਸਿੱਧਵਾਂ ਆ ਕੇ ਸਿੱਧਵਾਂ ਤੋਂ ਫਿਰ ਸੁਧਾਰ ਨਗਰ ਨੂੰ ਜਾਵਾਂਗੇ। ਇਹ ਦਾਸ ਦੀ ਪਹਿਲੀ ਯਾਤਰਾ ਹੈ। ਡਰੋਲੀ ਭਾਈ ਤੋਂ ਚੱਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਡੇ ਘਰ ਪਹੁੰਚੇ, ਵੱਡੇ ਘਰ ਤੋਂ ਮੱਦੋਕੇ, ਮੱਦੋਕੇ ਤੋਂ ਇਸ ਸਥਾਨ LOPON ਵਿਖੇ, LOPON ਤੋਂ ਸਿੱਧਵਾਂ, ਸਿੱਧਵਾਂ ਤੋਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਧਾਰ ਨਗਰ ਵਿਖੇ ਪਹੁੰਚੇ ਸਨ। ਸੁਧਾਰ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਲੰਮਾ ਸਮਾਂ ਰਹੇ ਤੇ ਉੱਥੋਂ ਅੱਗੇ ਸਤਿਗੁਰੂ ਜੀ ਜਿਸ ਜਿਸ ਪਾਸੇ ਨੂੰ ਗਏ, ਜਿਹੜੇ ਜਿਹੜੇ ਸਥਾਨਾਂ ਤੇ ਗੁਰੂ ਸਾਹਿਬ ਨੇ ਚਰਨ ਪਾਏ, ਆਪਾਂ ਉਹਨਾਂ ਸਥਾਨਾਂ ਦੇ ਦਰਸ਼ਨ ਕਰਾਂਗੇ। ਸੋ ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।